ਜੰਮੂ ਕਸ਼ਮੀਰ ਦੇ ਵਿੱਚ ਬਣੀ ਨਵੀਂ ਜ਼ੈਡ ਮੋੜ ਸੁਰੰਗ ਦੇ ਨਾਲ ਹੁਣ ਇੱਕ ਘੰਟੇ ਦੀ ਦੂਰੀ ਨੂੰ ਪੰਦਰਾਂ ਮਿੰਟਾਂ 'ਚ ਤੈਅ ਕੀਤਾ ਜਾ ਸਕੇਗਾ। ਪੀਐਮ ਮੋਦੀ ਨੇ ਦੇਸ਼ ਨੂੰ ਜ਼ੈਡ ਮੋੜ ਸੁਰੰਗ ਦਾ ਇਹ ਵੱਡਾ ਤੋਹਫ਼ਾ ਦਿੱਤਾ ਹੈ, ਜਿਸ ਨਾਲ ਕਸ਼ਮੀਰ ਜਾਣ ਦੀ ਰਫ਼ਤਾਰ ਵਧੇਗੀ। ਛੇ ਪੁਆਇੰਟ ਚਾਰ ਕਿਲੋਮੀਟਰ ਲੰਬੀ ਡਬਲ ਲੇਨ ਸੁਰੰਗ ਸ਼੍ਰੀਨਗਰ ਨੂੰ ਸੋਨਮਰਗ ਨਾਲ ਜੋੜ ਦੇਵੇਗੀ। ਬਰਫ਼ਬਾਰੀ ਕਾਰਨ ਇਹ ਹਾਈਵੇ ਜੋ ਛੇ ਮਹੀਨਿਆਂ ਤੱਕ ਬੰਦ ਰਹਿੰਦਾ ਹੈ, ਹੁਣ ਹਰ ਮੌਸਮ ਦੇ ਵਿੱਚ ਖੁੱਲ੍ਹਾ ਰਹੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੋਮਵਾਰ ਨੂੰ ਜੰਮੂ ਕਸ਼ਮੀਰ ਦੇ ਸੋਨਮਾਰਗ ਖੇਤਰ ਦੇ ਵਿੱਚ ਜ਼ੈਡ ਮੋੜ ਸੁਰੰਗ ਦਾ ਉਦਘਾਟਨ ਕੀਤਾ। ਇਸ ਦੌਰਾਨ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ, ਉਪ ਰਾਜਪਾਲ ਮਨੋਹਰ ਸਿਨਹਾ ਅਤੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਵੀ ਮੌਜੂਦ ਸਨ। ਇਹ ਪ੍ਰੋਜੈਕਟ ਖੇਤਰੀ ਵਿਕਾਸ ਅਤੇ ਸੰਪਰਕ ਲਈ ਬਹੁਤ ਮਹੱਤਵਪੂਰਨ ਹੈ। ਇਸ ਦੇ ਨਿਰਮਾਣ ਨਾਲ ਜੰਮੂ ਕਸ਼ਮੀਰ ਵਿੱਚ ਸੋਨਮਰਗ ਨੂੰ ਸੈਰ ਸਪਾਟੇ ਦੇ ਮਾਮਲੇ ਵਿੱਚ ਵਿਕਸਿਤ ਕਰਨ 'ਚ ਮਦਦ ਮਿਲੇਗੀ। Srinagar Leh highway national highway ਇੱਕ ਤੇ ਬਣੀ ਛੇ ਪੁਆਇੰਟ ਚਾਰ ਕਿਲੋਮੀਟਰ ਲੰਬੀ ਡਬਲ ਲੇਨ ਸੁਰੰਗ ਸ਼੍ਰੀਨਗਰ ਨੂੰ ਸੋਨਮਰਗ ਨਾਲ ਜੋੜ ਦੇਵੇਗੀ। ਬਰਫ਼ਬਾਰੀ ਕਾਰਨ ਜੋ ਇਹ ਹਾਈਵੇ ਛੇ ਮਹੀਨਿਆਂ ਤੱਕ ਬੰਦ ਰਹਿੰਦਾ ਹੈ, ਸੁਰੰਗ ਦੇ ਨਿਰਮਾਣ ਦੇ ਨਾਲ ਹੁਣ ਲੋਕਾਂ ਲਈ ਹਰ ਮੌਸਮ ਦੇ ਵਿੱਚ ਖੁੱਲ੍ਹਾ ਰਹੇਗਾ। ਇਸ ਤੋਂ ਪਹਿਲਾਂ ਸ਼੍ਰੀਨਗਰ ਲੇਹ ਹਾਈਵੇ ਤੇ ਗਗਨਗੀਰ ਤੋਂ ਸੋਨਮਰਗ ਵਿਚਕਾਰ ਇੱਕ ਘੰਟੇ ਤੋਂ ਵੱਧ ਸਮਾਂ ਲੱਗਦਾ ਸੀ। ਇਸ ਸੁਰੰਗ ਦੇ ਨਾਲ ਹੁਣ ਇਹ ਦੂਰੀ ਪੰਦਰਾਂ ਮਿੰਟਾਂ ਵਿੱਚ ਤੈਅ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਵਾਹਨਾਂ ਦੀ ਰਫ਼ਤਾਰ ਵੀ ਤੀਹ ਕਿਲੋਮੀਟਰ ਪ੍ਰਤੀ ਘੰਟੇ ਤੋਂ ਵੱਧ ਕੇ ਸੱਤਰ ਕਿਲੋਮੀਟਰ ਪ੍ਰਤੀ ਘੰਟਾ ਹੋ ਜਾਵੇਗੀ। ਪਹਿਲਾਂ ਇਸ ਪਹਾੜੀ ਖੇਤਰ ਨੂੰ ਪਾਰ ਕਰਨ ਦੇ ਲਈ ਤਿੰਨ ਤੋਂ ਚਾਰ ਘੰਟੇ ਲੱਗਦੇ ਸਨ, ਪਰ ਹੁਣ ਇਹ ਦੂਰੀ ਸਿਰਫ ਪੰਤਾਲੀ ਮਿੰਟਾਂ ਦੇ ਵਿੱਚ ਪੂਰੀ ਹੋ ਜਾਵੇਗੀ। ਇਸ ਸੁਰੰਗ ਦੇ ਖੁੱਲ੍ਹਣ ਦੇ ਨਾਲ ਸ਼੍ਰੀਨਗਰ ਸੋਨਮਾਰਗ ਰੂਟ ਤੇ ਸੜਕ ਭਾਗ ਸਾਰੇ ਮੌਸਮਾਂ ਦੇ ਲਈ ਖੁੱਲ੍ਹਾ ਰਹੇਗਾ ਅਤੇ ਸੋਨਮਾਰਗ ਖੇਤਰ ਵਿੱਚ ਸਰਦੀਆਂ ਦੇ ਸੈਰ ਸਪਾਟੇ ਨੂੰ ਵੀ ਹੁਲਾਰਾ ਦੇਵੇਗਾ। ਇਹ ਸੁਰੰਗ ਸੱਤ ਸੌ ਕਰੋੜ ਰੁਪਏ ਤੋਂ ਵੱਧ ਦੀ ਲਾਗਤ ਨਾਲ ਬਣਾਈ ਗਈ ਹੈ। ਇਹ ਪ੍ਰੋਜੈਕਟ ਲਗਭਗ ਬਾਰਾਂ ਕਿਲੋਮੀਟਰ ਲੰਬਾ ਸਤਾਈ ਸੌ ਕਰੋੜ ਰੁਪਏ ਤੋਂ ਵੱਧ ਦੀ ਲਾਗਤ ਨਾਲ ਬਣਾਇਆ ਗਿਆ ਹੈ। ਇਸ ਦੇ ਵਿੱਚ ਛੇ ਪੁਆਇੰਟ ਚਾਰ ਕਿਲੋਮੀਟਰ ਲੰਬੀ ਸੋਨਮਾਰਗ ਮੁੱਖ ਸੁਰੰਗ, ਇੱਕ ਐਗਜ਼ਿਟ ਸੁਰੰਗ ਅਤੇ ਪਹੁੰਚ ਸੜਕਾਂ ਸ਼ਾਮਿਲ ਨੇ।
ਸਮੁੰਦਰ ਤਲ ਤੋਂ ਕਰੀਬ ਅੱਠ ਹਜ਼ਾਰ ਛੇ ਸੌ ਪੰਜਾਹ ਫੁੱਟ ਦੀ ਉਚਾਈ ਤੇ ਸਥਿਤ ਇਹ ਪੁਲ ਸ਼੍ਰੀਨਗਰ ਅਤੇ ਸੋਨਮਰਗ ਵਿਚਕਾਰ ਲੇਹ ਰਾਹੀਂ ਹਰ ਮੌਸਮ ਵਿੱਚ ਸੰਪਰਕ ਵਧਾਏਗਾ। ਇਹ ਸੁਰੰਗ ਲਦਾਖ ਖੇਤਰ ਤੱਕ ਸੁਰੱਖਿਅਤ ਤੇ ਨਿਰਵਿਘਨ ਪਹੁੰਚ ਨੂੰ ਵੀ ਯਕੀਨੀ ਬਣਾਏਗੀ। ਜ਼ੈਡ ਮੋਡ ਸੁਰੰਗ ਵਿੱਚ ਇੰਟੈਲੀਜੈਂਟ ਟ੍ਰੈਫਿਕ ਮੈਨੇਜਮੈਂਟ ਸਿਸਟਮ ਲਗਾਇਆ ਗਿਆ ਹੈ, ਜਿਸ ਨਾਲ ਟ੍ਰੈਫਿਕ ਨੂੰ ਕੰਟਰੋਲ ਕਰਨਾ ਆਸਾਨ ਹੋ ਜਾਵੇਗਾ। ਇਸ ਦੇ ਨਾਲ ਸੋਨਮਰਗ ਦੇ ਸੈਰ ਸਪਾਟਾ ਸ਼ਹਿਰ 'ਚ ਹਰ ਮੌਸਮ 'ਚ ਪਹੁੰਚ ਕੀਤੀ ਜਾ ਸਕੇਗੀ। ਇਸ ਪ੍ਰੋਜੈਕਟ ਦੇ ਨਿਰਮਾਣ ਕਾਰਜ ਦੌਰਾਨ ਪੈਦਾ ਹੋਏ ਮਲਬੇ ਦੀ ਵਰਤੋਂ ਸੜਕ ਕਿਨਾਰੇ ਸਹੂਲਤਾਂ ਅਤੇ ਖੇਤਰ ਦੇ ਵਿਕਾਸ ਦੇ ਲਈ ਵੀ ਕੀਤੀ ਗਈ ਹੈ। ਚਾਰ ਸੌ ਚੌਂਤੀ ਕਿਲੋਮੀਟਰ ਲੰਬਾ ਸ਼੍ਰੀਨਗਰ ਕਾਰਗਿਲ ਲੇਹ ਹਾਈਵੇ ਸਰਦੀਆਂ 'ਚ ਭਾਰੀ ਬਰਫ਼ਬਾਰੀ ਕਾਰਨ ਬੰਦ ਹੋ ਜਾਂਦਾ ਹੈ। ਇਸ ਕਾਰਨ ਲਦਾਖ ਦਾ ਬਾਕੀ ਦੁਨੀਆ ਨਾਲ ਸੜਕੀ ਸੰਪਰਕ ਟੁੱਟ ਜਾਂਦਾ ਹੈ। ਕਾਰਗਿਲ ਅਤੇ ਲੇਹ ਦੇ ਵਿੱਚ ਫੌਜੀ ਸਾਜ਼ੋ ਸਮਾਨ ਦੀ ਸਪਲਾਈ ਵੀ ਇਸ ਨਾਲ ਕਾਫੀ ਪ੍ਰਭਾਵਿਤ ਹੁੰਦੀ ਹੈ। ਪਰ ਹੁਣ ਇਸ ਸੁਰੰਗ ਨਾਲ ਬਰਫ਼ਬਾਰੀ ਦੌਰਾਨ ਜੋ ਸਮਾਨ ਫੌਜ ਨੂੰ ਹਵਾਈ ਫੌਜ ਦੇ ਜਹਾਜ਼ਾਂ 'ਚ ਲਿਜਾਣਾ ਪੈਂਦਾ ਸੀ, ਉਹ ਹੁਣ ਘੱਟ ਕੀਮਤ ਤੇ ਸੜਕੀ ਰਸਤੇ ਰਾਹੀਂ ਪਹੁੰਚ ਸਕੇਗਾ। ਇਸ ਸੁਰੰਗ ਨਾਲ ਜਿੱਥੇ ਸੈਲਾਨੀਆਂ ਨੂੰ ਆਸਾਨੀ ਹੋਵੇਗੀ, ਉੱਥੇ ਹੀ ਇਹ ਸੁਰੰਗ ਦੇਸ਼ ਦੀ ਦਿਨ ਰਾਤ ਸੁਰੱਖਿਆ ਕਰਨ ਵਾਲੇ ਫੌਜੀਆਂ ਨੂੰ ਵੀ ਇਸ ਨਾਲ ਲਾਭ ਮਿਲੇਗਾ।